ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬ੍ਰਹਿਮੰਡ ਦੇ ਪਸਾਰੇ ਦੇ ਵਿੱਚ ਪਰਮਾਤਮਾ ਨੇ ਬਹੁਤ ਹੀ ਵਿਲੱਖਣ, ਵਿਸਮਾਦਕ ਤੇ ਹੈਰਾਨ ਕਰਨ ਵਾਲੀਆਂ ਅਲੌਕਿਕ ਚੀਜ਼ਾਂ ਉਜਾਗਰ ਕੀਤੀਆਂ ਹਨ। ਇਸ ਸਾਰੀ ਕੁਦਰਤ ਦੇ ਵਿੱਚ ਇਨਸਾਨ ਉਸ ਪਰਮਾਤਮਾ ਵੱਲੋਂ ਬਣਾਈ ਗਈ ਸਭ ਤੋਂ ਖਾਸ ਰਚਨਾ ਹੈ ਤੇ ਇਸ ਰਚਨਾ ਦੇ ਵਿੱਚ ਬਹੁਤ ਹੀ ਗੁੰਝਲਦਾਰ, ਰਹੱਸ ਭਰਪੂਰ ਤੇ ਸ਼ਕਤੀਸ਼ਾਲੀ ਚੀਜ਼ ਹੈ ਮਨ। ਮਨ ਇਸ ਵਿਸ਼ੇ ਨੂੰ ਆਦਿ ਕਾਲ ਤੋਂ ਲੈ ਕੇ ਅੱਜ ਤੱਕ ਬਹੁਤ ਬੋਲਿਆ ਗਿਆ, ਬਹੁਤ ਖੋਜਾਂ ਹੋਈਆਂ, ਪਰ ਅੱਜ ਵੀ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਮਨ ਬਾਰੇ ਅਸੀਂ ਬਹੁਤ ਕੁਝ ਜਾਣਦਿਆਂ ਹੋਇਆਂ ਨਾ ਦੇ ਬਰਾਬਰ ਜਾਣਦੇ ਹਾਂ। ਮਨ ਦੇ ਵਿਸ਼ੇ ਤੇ ਹੀ ਕੁਝ ਸਾਲਾਂ ਪਹਿਲਾਂ ਇੱਕ ਥਿਉਰੀ ਆਈ। ਇਹ ਥਿਉਰੀ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਇਸ ਥਿਉਰੀ ਦੇ ਉੱਤੇ ਹਾਲੀਵੁੱਡ ਨੇ ਇੱਕ ਫਿਲਮ ਬਣਾਈ। ਫਿਲਮ ਦਾ ਜਾਂ ਥਿਉਰੀ ਦਾ ਤੁਹਾਡੇ ਨਾਲ ਗੱਲ ਕਰਨ ਦਾ ਕਾਰਨ ਕੇਵਲ ਇੰਨਾ ਹੀ ਹੈ ਕਿ ਜਦੋਂ ਅਸੀਂ ਇਸ ਥਿਉਰੀ ਨੂੰ ਇਸ ਫਿਲਮ ਦੇ ਮਾਧਿਅਮ ਨਾਲ ਵਾਚਦੇ ਹਾਂ ਤੇ ਹੈਰਾਨ ਹੋ ਜਾਂਦੇ ਹਾਂ। ਪਤਾ ਲੱਗਦਾ ਹੈ ਕਿ ਜੋ ਵੀ ਮਨ ਦੀਆਂ ਸ਼ਕਤੀਆਂ ਦੀ ਗੱਲ ਇਸ ਥਿਉਰੀ ਦੁਆਰਾ ਸਾਰੀ ਫਿਲਮ ਦੇ ਵਿੱਚ ਫਿਲਮਾਈ ਗਈ, ਉਸ ਅਵਸਥਾਵਾਂ ਨੂੰ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਈ ਸੌ ਸਾਲ ਪਹਿਲਾਂ ਹੀ Gurbani ਦੇ ਵਿੱਚ ਅੰਕਿਤ ਕੀਤਾ ਹੋਇਆ ਹੈ। ਇਸ ਥਿਉਰੀ ਦੇ ਵਿੱਚ ਜੋ ਮਨ ਦੇ ਖੁਲਾਸੇ ਕੀਤੇ ਗਏ ਹਨ, ਉਹ ਇਸ ਤਰ੍ਹਾਂ ਹੈ। ਇਸ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਮਨ ਦੀ ਸ਼ਕਤੀ ਦੇ ਨਾਲ ਕਿਸੇ ਨੇ ਰਾਜ ਕੀਤਾ, ਕਿਸੇ ਨੇ ਗਰੋਥ ਕੀਤੀ, ਕਿਸੇ ਨੇ ਤਰੱਕੀ ਕੀਤੀ, ਤੇ ਉਹ ਇਨਸਾਨ ਹੈ। ਇਸ ਮਨ ਦੀ ਸ਼ਕਤੀ ਨੂੰ ਆਮ ਮਨੁੱਖ ਆਪਣੀ ਸਾਰੀ ਉਮਰ ਦੇ ਵਿੱਚ 1 ਤੋਂ 5% ਹੀ ਵਰਤ ਪਾਉਂਦਾ ਹੈ, ਜਦ ਕਿ ਖਿਡਾਰੀ, ਕਲਾਕਾਰ ਤੇ ਕੋਈ ਵਿਸ਼ੇਸ਼ ਯੋਗਤਾ ਰੱਖਣ ਵਾਲਾ ਮਨੁੱਖ 6, 7 ਜਾਂ 8% ਦੀ ਇਸ ਮਨ ਦੀ ਸ਼ਕਤੀ ਤੋਂ ਲਾਭ ਉਠਾ ਪਾਉਂਦਾ ਹੈ। ਜਿਹੜੇ ਮਨੁੱਖ 9 ਜਾਂ 10% ਇਸ ਮਨ ਦੀ ਸ਼ਕਤੀ ਨੂੰ ਉਜਾਗਰ ਕਰ ਲੈਂਦੇ ਹਨ, ਫਿਰ ਉਹ ਇਸ ਸੰਸਾਰ ਦੇ ਉੱਤੇ ਵਿਗਿਆਨੀ ਜਾਂ ਸਾਇੰਟਿਸਟ ਦੇ ਰੂਪ ਤੇ ਆਉਂਦੇ ਹਨ। ਬਹੁਤ ਉੱਘਾ ਸਾਇੰਟਿਸਟ ਆਇਨਸਟਾਈਨ, ਉਸ ਨੇ ਆਪਣੇ ਮਨ 12% ਸ਼ਕਤੀ ਨੂੰ ਉਜਾਗਰ ਕਰ ਲਿਆ ਸੀ। ਪਰ ਇਸ ਤੋਂ ਅਗਾਂਹ ਇਹ ਥਿਉਰੀ ਚੱਲਦੀ ਹੋਈ ਹੋਰ ਵੀ ਬੜੇ ਅਚੰਭੇ ਵਾਲੀਆਂ ਗੱਲਾਂ ਦਰਸਾਉਂਦੀ ਹੈ। ਜੇਕਰ ਕੋਈ ਮਨੁੱਖ ਆਪਣੇ ਮਨ ਦਾ 20% ਹਿੱਸੇ ਦੀ ਸ਼ਕਤੀ ਨੂੰ ਉਜਾਗਰ ਕਰ ਲਵੇ, ਤਾਂ ਉਹ ਆਪਣੀ ਬਾਡੀ ਨੂੰ ਕੰਟਰੋਲ ਕਰ ਸਕਦਾ ਹੈ, ਆਪਣੇ ਭੁੱਖ, ਪਿਆਸ ਨੂੰ ਕੰਟਰੋਲ ਕਰ ਸਕਦਾ ਹੈ। ਉਸ ਦੀ ਮਨ ਦੀ ਇਸ ਸ਼ਕਤੀ ਦੇ ਨਾਲ ਅਨਪੜ੍ਹ ਹੋਣ ਦੇ ਨਾਲ ਨਾਲ ਵੀ ਉਹ ਕਈ ਭਾਸ਼ਾ ਦਾ ਗਿਆਤਾ ਹੋ ਜਾਂਦਾ ਹੈ। ਬਹੁਤ ਸਾਰੇ ਕੰਮਾਂ ਦੇ ਵਿੱਚ ਉਸ ਦੀ ਸਟੀਕਤਾ ਵੱਧ ਜਾਂਦੀ ਹੈ। ਬਹੁਤ ਸਾਰੀਆਂ ਦਵਾਈਆਂ ਦਾ ਅਤੇ ਬਿਮਾਰੀਆਂ ਦਾ ਉਸ ਨੂੰ ਸਹਿਜੇ ਹੀ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ 20% ਦੇ ਵਿੱਚ ਉਸ ਮਨੁੱਖ ਨੂੰ ਉਸ ਦੀ ਜ਼ਿੰਦਗੀ ਦੇ ਪਿਛਲੇ ਪੜਾਅ ਬਾਰੇ ਸਾਰਾ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਮਾਂ ਦੇ ਗਰਭ ਤੱਕ ਉਹ ਉਸ ਅਵਸਥਾ ਨੂੰ ਮਹਿਸੂਸ ਕਰ ਸਕਦਾ ਹੈ। ਇਸੇ ਤਰੀਕੇ ਨਾਲ ਜੇ ਕੋਈ ਆਪਣੇ ਮਨ ਦੀ 30% ਸ਼ਕਤੀ ਨੂੰ ਉਜਾਗਰ ਕਰ ਲਵੇ, ਤਾਂ ਇਸ 30% ਦੇ ਵਿੱਚ ਉਸ ਦੀ ਬੁੱਧੀ ਇੰਨੀ ਤੀਖਣ ਹੋ ਜਾਂਦੀ ਹੈ ਕਿ ਉਹ ਦੂਸਰੇ ਦੇ ਮਨ ਦੀਆਂ ਗੱਲਾਂ ਨੂੰ ਸਹਿਜੇ ਹੀ ਭਾਂਪ ਲੈਂਦਾ ਹੈ। ਦੂਸਰੇ ਦੀਆਂ ਪਰੇਸ਼ਾਨੀਆਂ ਨੂੰ ਜਾਂ ਉਸ ਦੇ ਰੋਗਾਂ ਨੂੰ, ਮੁਸ਼ਕਲਾਂ ਨੂੰ ਸਹਿਜੇ ਹੀ ਉਸ ਦੇ ਹੱਲ ਦੱਸਣੇ ਸ਼ੁਰੂ ਕਰ ਦਿੰਦਾ ਹੈ। ਜਿੱਥੇ ਉਹ ਇਸ ਅਵਸਥਾ ਦੇ ਵਿੱਚ ਦੂਸਰੇ ਦੇ ਮਨ ਦੀਆਂ ਗੱਲਾਂ ਬੁੱਝ ਲੈਂਦਾ ਹੈ, ਉੱਥੇ ਹੀ ਕਿਤੇ ਨਾ ਕਿਤੇ ਉਹ ਉਹਨਾਂ ਦੇ ਸਰੀਰ ਅਤੇ ਮਨ ਨੂੰ ਕੰਟਰੋਲ ਕਰਨਾ ਵੀ ਆਰੰਭ ਕਰ ਦਿੰਦਾ ਹੈ। ਨਾਲ ਹੀ ਆਲੇ ਦੁਆਲੇ ਦੀਆਂ ਮੈਗਨੇਟ ਤਰੰਗਾਂ ਤੇ ਹੋਰ ਵੇਵਸ ਨੂੰ ਕੰਟਰੋਲ ਕਰਨਾ ਆਰੰਭ ਕਰ ਦਿੰਦਾ ਹੈ। ਇਹ ਸਾਰਾ ਕੁਝ 30% ਮਨ ਦੀ ਸ਼ਕਤੀ ਨਾਲ ਹੋਣਾ ਸੁਭਾਵਿਕ ਹੋ ਜਾਂਦਾ ਹੈ। ਇਸ ਤੋਂ ਅਗਾਂਹ ਜੇਕਰ ਕੋਈ ਆਪਣੇ ਮਨ ਨੂੰ 40% ਵਿਕਸਿਤ ਕਰ ਲੇ, ਭਾਵ ਆਪਣੇ ਮਨ ਦੇ 40% ਹਿੱਸੇ ਨੂੰ ਜਾਂ ਉਸ ਦੀ ਸ਼ਕਤੀ ਨੂੰ ਉਜਾਗਰ ਕਰ ਲਵੇ, ਫਿਰ ਉਹ ਆਪਣੇ ਸੂਖਸ਼ਮ ਸਰੀਰ ਦਾ ਆਭਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਨਾਲ ਹੀ ਇਸ ਸੂਖਸ਼ਮ ਸਰੀਰ ਦੀਆਂ ਸ਼ਕਤੀਆਂ ਦਾ ਉਸ ਨੂੰ ਪਤਾ ਲੱਗਣਾ ਆਰੰਭ ਹੋ ਜਾਂਦਾ ਹੈ। ਇਸ ਤੋਂ ਅਗਾਂਹ ਚਲਦਿਆਂ ਚਲਦਿਆਂ ਜਦੋਂ ਉਹ ਮਨੁੱਖ ਆਪਣੇ ਮਨ ਦੀ 50% ਸ਼ਕਤੀ ਨੂੰ ਉਜਾਗਰ ਕਰ ਲਵੇ, ਤਾਂ ਫਿਰ ਉਹ ਆਪਣੇ ਆਲੇ ਦੁਆਲੇ ਦੀ ਹਰ ਫ੍ਰੀਕੁਐਂਸੀ ਨੂੰ ਕੰਟਰੋਲ ਕਰਨਾ, ਸੁਣਨਾ ਆਰੰਭ ਕਰ ਦਿੰਦਾ ਹੈ। ਜਿਸ ਅਵਸਥਾ ਨੂੰ ਅਸੀਂ Anhad shabad ਦਾ ਨਾਮ ਦਿੰਦੇ ਹਾਂ, ਇਸ ਅਵਸਥਾ ਨੂੰ ਇਸ ਥਿਉਰੀ ਦੇ ਵਿੱਚ 50% ਦੇ ਉੱਤੇ ਹੋਈ ਮਨ ਦੀ ਸ਼ਕਤੀ ਦਾ ਉਜਾਗਰ ਹੋਣਾ ਦੱਸਿਆ ਗਿਆ ਹੈ। ਇਸ ਤੋਂ ਅਗਾਂਹ ਵਾਰੀ ਆਉਂਦੀ ਹੈ, ਕੋਈ ਮਨੁੱਖ ਆਪਣੇ ਮਨ ਦੇ 60% ਹਿੱਸੇ ਨੂੰ, ਭਾਵ ਮਨ ਦੀ 60% ਸ਼ਕਤੀ ਨੂੰ ਐਕਟੀਵੇਟ ਕਰ ਪਾਵੇ, ਉਜਾਗਰ ਕਰ ਪਾਵੇ, ਤਾਂ ਉਸ ਵੇਲੇ ਉਸ ਨੂੰ ਹਰ ਜ਼ਰਰੇ ਦੇ ਵਿੱਚ, ਬ੍ਰਹਿਮੰਡ ਦੇ ਵਿੱਚ, ਆਪਣੇ ਸਰੀਰ ਦੇ ਵਿੱਚ, ਹਰ ਥਾਂ ਤੇ ਛੋਟੇ-ਛੋਟੇ Jot ਦੇ ਝਲਕਾਰੇ ਦਿਸਣੇ ਆਰੰਭ ਹੋ ਜਾਂਦੇ ਹਨ। ਅਸਲ ਵਿੱਚ ਇਹ ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਸੱਤਾ ਹੈ, ਸ਼ਕਤੀ ਹੈ, ਜਿਹੜੀ ਹਰ ਪਾਸੇ ਸਮੋਈ ਹੋਈ ਹੈ, ਰਮੀ ਹੋਈ ਹੈ। ਉਸ ਸ਼ਕਤੀ ਨੂੰ ਛੋਟੇ-ਛੋਟੇ ਟਿਮਕਣੇ ਤੇ Jot ਦੇ ਰੂਪ ਵਿੱਚ ਇਹ ਜਗਿਆਸੂ ਜਾਂ ਇਹ ਮਨ ਦੇਖਣਾ ਆਰੰਭ ਕਰਦਾ ਹੈ, ਮਾਣਨਾ ਆਰੰਭ ਕਰਦਾ ਹੈ। 70% ਤੇ ਆਣ ਕੇ ਉਸ ਮਨ ਨੂੰ ਯੂਨੀਵਰਸ ਦਾ ਸਾਰਾ ਪਤਾ ਲੱਗਣਾ ਆਰੰਭ ਹੋ ਜਾਂਦਾ ਹੈ। ਬ੍ਰਹਿਮੰਡ ਦਾ ਬਹੁਪੱਖੀ ਗਿਆਨ ਇਸ ਮਨ ਦੇ ਵਿੱਚ ਆਉਣਾ ਆਰੰਭ ਹੋ ਜਾਂਦਾ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਕਲ ਭਵਨ ਕੀ ਸੁਧ। 80% ਦੀ ਇਸ ਮਨ ਦੀ ਸ਼ਕਤੀ ਉਜਾਗਰ ਹੋਣ ਦੇ ਨਾਲ ਇਸ ਯੂਨੀਵਰਸ ਦੀ ਯਾਤਰਾ ਆਪਣੇ ਸੂਖਸ਼ਮ ਸਰੀਰ ਦੇ ਨਾਲ ਕਰਨੀ ਆਰੰਭ ਕਰ ਦਿੰਦਾ ਹੈ। ਇਸ ਅਵਸਥਾ ਨੂੰ ਕਿਤੇ ਨਾ ਕਿਤੇ ਭਗਤ ਜਨ Dasam dawar ਦੀ ਅਵਸਥਾ ਵੀ ਦੱਸਦੇ ਹਨ। 80% ਦੇ ਮਨ ਦੀਆਂ ਸ਼ਕਤੀਆਂ ਦੇ ਉਜਾਗਰ ਹੋਣ ਦੇ ਨਾਲ ਇਸ ਸਰੀਰ ਦੇ ਵਿੱਚੋਂ ਸੂਖਸ਼ਮ ਸਰੀਰ ਦੀ ਯਾਤਰਾ ਦੀ ਆਰੰਭਤਾ ਹੋ ਜਾਂਦੀ ਹੈ। ਭਾਵ ਆਪਣੇ ਸਰੀਰ ਤੋਂ ਸੂਖਸ਼ਮ ਸਰੀਰ ਨੂੰ ਵੱਖ ਕਰਨ ਦੀ ਪ੍ਰਤੀਕਿਰਿਆ ਆਰੰਭ ਹੋ ਜਾਂਦੀ ਹੈ। ਇਹ ਸਾਰਾ ਕੁਝ ਸੰਭਵ ਹੁੰਦਾ ਹੈ ਮਨ ਦੀ ਸ਼ਕਤੀ ਦੇ ਨਾਲ। 90% ਮਨ ਜਦੋਂ ਆਪਣੀ ਸ਼ਕਤੀ ਨੂੰ ਉਜਾਗਰ ਕਰ ਲੈਂਦਾ ਹੈ, ਉਸ ਵੇਲੇ ਫਿਰ ਇਹ ਆਪਣੇ ਸੂਖਸ਼ਮ ਸਰੀਰ ਦੇ ਨਾਲ ਖੰਡਾਂ ਤੇ ਬ੍ਰਹਿਮੰਡਾਂ ਦੀ ਯਾਤਰਾ ਵੱਲ ਹੋ ਤੁਰਦਾ ਹੈ। ਧਰਤੀ ਹੋਰ ਪਰੇ ਹੋਰ ਹੋਰ ਵਾਲੀ ਅਵਸਥਾ ਨੂੰ ਮਾਣਦਾ ਹੈ। ਇਸ ਤੋਂ ਬਾਅਦ ਜੇਕਰ ਇਸ ਮਨ ਦੇ 100% ਸ਼ਕਤੀ ਊਰਜਾ ਕਿਤੇ ਐਕਟੀਵੇਟ ਹੋ ਜੇ, ਉਸ ਵੇਲੇ ਮਨੁੱਖ ਦੀ ਅਵਸਥਾ ਇਹ ਹੋ ਜਾਂਦੀ ਹੈ ਕਿ ਉਹ ਸਰੀਰ ਤੋਂ ਬਾਹਰਾ ਹੋ ਜਾਂਦਾ ਹੈ, ਉਹ ਕੁਦਰਤ ਦੇ ਵਿੱਚ ਇੱਕਮਿਕ ਹੋ ਜਾਂਦਾ ਹੈ। ਇਹ ਥਿਉਰੀ ਇਸ ਤਰ੍ਹਾਂ ਕਹਿੰਦੀ ਹੈ। ਅਖੀਰ ਦੇ ਵਿੱਚ ਇਸ ਥਿਉਰੀ 'ਚ ਉਹਨਾਂ ਨੇ ਮੈਸੇਜ ਦਿੱਤਾ, ਜਿਹੜੇ ਮਨੁੱਖ ਨੇ ਆਪਣੇ ਮਨ ਦੇ 100% ਨੂੰ ਐਕਟੀਵੇਟ ਕਰ ਲਿਆ, ਫਿਰ ਉਹ ਦੱਸਣ ਵਾਸਤੇ ਰਹਿੰਦਾ ਹੀ ਨਹੀਂ ਹੈ, ਕਿਉਂਕਿ ਫਿਰ ਉਹ ਹਰ ਥਾਂ ਤੇ ਮੌਜੂਦ ਹੋ ਜਾਂਦਾ ਹੈ। Gurbani ਦੇ ਵਿੱਚ ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ, ਜੋਤੀ Jot ਰਲੀ ਸੰਪੂਰਨ ਥੀਆ ਰਾਮ ਵਾਲੀ ਅਵਸਥਾ ਦੱਸ ਕੇ ਸਾਨੂੰ ਇਸ ਤਰ੍ਹਾਂ ਸਮਝਾਉਂਦੇ ਹਨ। ਪਿੰਡ ਤੋਂ ਬ੍ਰਹਿਮੰਡ ਤੱਕ ਤੇ ਬ੍ਰਹਿਮੰਡ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਤੱਕ ਦਾ ਸਫ਼ਰ ਜਿਹੜਾ ਹੈ, ਇਸ ਮਨ ਦੁਆਰਾ ਹੁੰਦਾ ਹੈ। ਪਰ ਇਸ ਥਿਉਰੀ ਦੇ ਵਿੱਚ ਉਹ ਇਹ ਨਹੀਂ ਦੱਸ ਸਕੇ ਕਿ ਇਹ ਮਨ ਦੀਆਂ ਸ਼ਕਤੀਆਂ ਨੂੰ ਐਕਟੀਵੇਟ ਕਿੱਦਾਂ ਕੀਤਾ ਜਾ ਸਕਦਾ ਹੈ।
ਉਹਨਾਂ ਨੇ ਸਾਇੰਟੀਫਿਕ ਪੱਖ ਤੋਂ ਇਹ ਥਿਉਰੀ ਦਿੱਤੀ ਤਾਂ ਜ਼ਰੂਰ, ਪਰ ਉਹਨਾਂ ਕੋ ਇਹ ਵੱਲ ਢੰਗ ਤਰੀਕਾ ਨਹੀਂ ਹੈ ਜਿਸ ਦੇ ਨਾਲ ਇਹਨਾਂ ਮਨ ਦੀਆਂ ਸ਼ਕਤੀਆਂ ਨੂੰ ਉਜਾਗਰ ਕੀਤਾ ਜਾ ਸਕੇ। ਪਰ ਵਾਰੇ ਵਾਰੇ ਜਾਈਏ ਗੁਰੂ ਪਾਤਸ਼ਾਹ ਮਹਾਰਾਜ ਜੀ ਤੋਂ, ਜਿਨ੍ਹਾਂ ਨੇ ਢੰਗ ਤਰੀਕੇ ਦੇ ਨਾਲ ਨਾਲ ਸਾਨੂੰ ਵੱਲ ਵੀ ਸਿਖਾਇਆ, ਇਹ ਬਖਸ਼ਿਸ਼ ਕੀਤੀ, ਮਨ ਜੀਤੈ ਜਗ ਜੀਤ ਵਾਲੀ ਅਵਸਥਾ ਪ੍ਰਾਪਤ ਕਰਕੇ ਕਿ ਇਸ ਮਨ ਦੀ ਸ਼ਕਤੀਆਂ ਨੂੰ ਨਾਮ ਦੇ ਨਾਲ ਉਜਾਗਰ ਕਰਕੇ ਆਪਣਾ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਅਸੀਂ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।